ਨਾਟਕ ਵਾਲੇ ਪਾਸੇ ਤੁਸੀਂ ਹੋਏ ਕਿਵੇਂ?
ਕਲਾ ਜਿਹੜਾ ਇੱਕ ਦਰਿਆ, ਉਹ ਦਰਿਆ ਵਹਿੰਦਾ ਜਾਂਦਾ, ਜਿੱਧਰ ਨੂੰ ਉਹਦੀ ਢਲਾਣ ਜ਼ਿਆਦਾ ਹੋ ਜਾਵੇ, ਠੀਕ, ਉੱਧਰ ਨੂੰ ਮੋੜ ਘੱਟ ਜਾਂਦਾ। ਅੱਛਾ, ਇਹ 'ਚ PhD ਵੀ ਹੁੰਦੀ ਹੈ। ਅੱਛਾ, PhD ਨਾਟਕ ਤੇ ਵੀ ਹੁੰਦੀ ਹੈ। ਮੈਂ ਇੱਕ ਨਾਟਕ ਲਿਖਿਆ ਸੀ, ਕਾਂ ਗਿਆ। ਅਸੀਂ ਉਹ ਨਹੀਂ ਪੇਸ਼ ਕਰਦੇ, ਅਸੀਂ ਜੋ ਸੋਚ ਲੈਂਦੇ ਹਾਂ ਆਲੇ ਦੁਆਲੇ ਦੀ ਹਵਾ, ਆਲੇ ਦੁਆਲੇ ਦਾ, ਅਸੀਂ ਨਹੀਂ ਸੋਚਦੇ ਵੀ ਇਹ ਕੀ ਪ੍ਰਭਾਵ ਪਾਏਗਾ, ਅਸੀਂ ਪੇਸ਼ ਕਰ ਦਿੰਦੇ ਹਾਂ। ਬਾਅਦ 'ਚ ਸਮਝ ਆਉਂਦੀ ਵੀ ਯਾਰ ਇਹ ਕਿਸੇ ਨੂੰ ਮੈਸੇਜ ਤਾਂ ਕੋਈ ਦਿੰਦੇ ਨਹੀਂ।
ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਸੁਰੀਤਮ ਰਾਏ ਅੱਜ ਲੁਧਿਆਣਾ ਸਟੂਡੀਓ ਦੇ ਵਿੱਚ, ਤੇ ਅੱਜ ਗੱਲਬਾਤ ਕਰਾਂਗੇ ਆਪਾਂ ਇੱਕ ਬਹੁਤ ਮਸ਼ਹੂਰ ਨਾਟਕਕਾਰ ਜੋ ਲੁਧਿਆਣੇ ਸ਼ਹਿਰ ਦੇ ਵਿੱਚ ਰਹਿੰਦੇ ਨੇ, ਤਰਲੋਚਨ ਸਿੰਘ ਜੀ। ਇਹਨਾਂ ਦੇ ਕਾਫੀ ਮਸ਼ਹੂਰ ਨਾਟਕ ਹੋਏ ਨੇ। ਇਹਨਾਂ ਨੇ ਯੂਨੀਵਰਸਿਟੀ ਲੈਵਲ ਤੱਕ ਜਿਹੜੇ ਸਟੂਡੈਂਟ ਹੈਗੇ ਆ ਉਹਨਾਂ ਨੂੰ ਨਾਟਕਕਾਰੀ ਦਾ ਜੋ ਐਕਟਿੰਗ ਸਿਖਾਉਣਾ ਤੋਂ ਲੈ ਕੇ ਨਾਲ ਦੀ ਨਾਲ ਉਹਨਾਂ ਦੇ ਨਾਲ ਕੰਮ ਵੀ ਕਰਿਆ। ਤਰਲੋਚਨ ਜੀ, ਤੁਹਾਡਾ ਸਵਾਗਤ ਹੈ Punjabi Link Media group ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ Punjabi Link Media group ਤੇ ਸਰਮੀਤ ਜੀ, ਬਹੁਤ ਬਹੁਤ ਸ਼ੁਕਰੀਆ।
ਤਰਲੋਚਨ ਜੀ, ਗੱਲ ਆਪਾਂ ਸ਼ੁਰੂ ਕਰਾਂਗੇ ਤੁਹਾਡੇ ਜਨਮ ਤੋਂ।
ਜੀ।
ਤੁਹਾਡਾ ਜਨਮ ਹੋਇਆ 1963 ਚ।
ਜੀ।
ਜਿੰਨਾ ਕੁ ਮੈਂ ਤੁਹਾਡੇ ਨਾਲ ਗੱਲਬਾਤ ਕਰੀ ਹੈ, ਪਿੰਡ ਤੋਂ ਤੁਸੀਂ ਪੜ੍ਹਾਈ ਸ਼ੁਰੂ ਕਰੀ ਪੰਜਵੀਂ ਜਮਾਤ ਤੱਕ ਪਿੰਡ ਪੜ੍ਹੇ।
ਜੀ। ਜੀ। ਜੀ।
ਉਸ ਤੋਂ ਬਾਅਦ ਛੇਵੀਂ ਜਮਾਤ ਤੋਂ ਤੁਸੀਂ ਆ ਗਏ ਲੁਧਿਆਣੇ।
ਜੀ।
ਲੁਧਿਆਣੇ ਆ ਕੇ ਤੁਸੀਂ ਛੇਵੀਂ ਜਮਾਤ 'ਚ ਪੜ੍ਹਾਈ ਸ਼ੁਰੂ ਕਰ ਲਈ ਤੇ ਨਾਲ ਦੀ ਨਾਲ ਤੁਸੀਂ ਛੇਵੀਂ ਜਮਾਤ ਤੋਂ ਹੀ ਜਿਹੜਾ ਨਾਟਕ ਵਾਲੇ ਪਾਸੇ ਹੋ ਗਏ ਕਿ ਉਦੋਂ ਥੋੜੇ 1-2 ਸਾਲ ਬਾਅਦ? ਤੇ ਥੋੜਾ ਜਿਹਾ ਮੈਨੂੰ ਦੱਸੋ ਵੀ ਨਾਟਕ ਵਾਲੇ ਪਾਸੇ ਤੁਸੀਂ ਹੋਏ ਕਿਵੇਂ, ਕਿਹੜੀ ਗੱਲ ਸੀਗੀ ਜਿਹੜਾ ਤੁਹਾਨੂੰ ਇਸ ਪਾਸੇ ਲੈ ਕੇ ਆਇਆ?
ਕਲਾ ਜਿਹੜਾ ਇੱਕ ਦਰਿਆ ਹੈ, ਉਹ ਦਰਿਆ ਵਹਿੰਦਾ ਜਾਂਦਾ, ਜਿੱਧਰ ਨੂੰ ਉਹਦੀ ਢਲਾਣ ਜ਼ਿਆਦਾ ਹੋ ਜਾਵੇ, ਉੱਧਰ ਨੂੰ ਮੋੜ ਘੱਟ ਜਾਂਦਾ।
ਠੀਕ, ਪਰ ਜੇ ਆਪਾਂ ਗੱਲ, ਸੌਰੀ ਮੈਂ ਤੁਹਾਡੀ ਗੱਲ ਵਿੱਚੋਂ ਇੰਟਰਪਟ ਕਰਦਾ, ਛੇਵੀਂ ਜਮਾਤ 'ਚ ਕਿਸੇ ਨੂੰ ਕੀ, ਬੱਚੇ ਨੂੰ ਕੀ ਪਤਾ ਹੁੰਦਾ ਵੀ ਦਰਿਆ ਕਿੱਧਰ ਨੂੰ ਲੈ ਗਿਆ?
ਉਹ ਜਿਹੜੀ ਤੁਹਾਡੀ ਗੱਲ ਹੈਗੀ, اوہ ਇਸ ਤਰ੍ਹਾਂ ਹੈ ਕਿ ਕਲਾ ਦੀਆਂ ਬਹੁਤ ਵਿਧਾਵਾਂ ਨਾਲ ਪਿੰਡ 'ਚ ਰਹਿੰਦਿਆਂ, ਸ਼ਹਿਰ 'ਚ ਰਹਿੰਦਿਆਂ, ਬੜੀਆਂ ਚੀਜ਼ਾਂ ਤੁਹਾਨੂੰ ਇੰਟਰਟੇਨਮੈਂਟ ਦੀ ਵਜ੍ਹਾ ਨਾਲ ਇੰਟਰੈਕਟ ਕਰਦੀਆਂ। ਠੀਕ। ਤੁਸੀਂ ਜੁੜਦੇ ਰਹਿੰਦੇ ਹੋ ਟਾਈਮ ਟੂ ਟਾਈਮ, ਹੈ ਨਾ? ਉਹ ਜਿਹੜਾ ਇੱਕ ਫਲੋ ਹੈ ਦਰਿਆ ਵਾਲਾ, ਉਹ ਤੁਹਾਨੂੰ ਕਿੱਧਰ ਨੂੰ ਲੈ ਕੇ ਜਾਂਦਾ ਹੈ। ਤੁਸੀਂ ਕਿਸੇ ਟਾਈਮ ਸਿੰਗਰ ਵੀ ਜੁੜਦੇ ਹੋ, ਗੀਤਕਾਰ ਵੀ ਜੁੜਦੇ ਹੋ, ਤੁਹਾਨੂੰ ਲੱਗਦਾ ਵੀ ਆਹ ਪੇਂਟਿੰਗ ਬੜੀ ਅੱਛੀ ਬਣਾ ਰਿਹਾ, ਤੁਸੀਂ ਉਹਦੇ ਨਾਲ ਵੀ ਜੁੜਦੇ ਹੋ।
ਠੀਕ ਹੈ।
ਬਿਲਕੁਲ। ਤੁਹਾਨੂੰ ਲੱਗਦਾ ਵੀ ਆਹ ਮੀਨਾਕਾਰੀ ਕਢਾਈ ਲੱਕੜ 'ਚ ਬਹੁਤ ਸੋਹਣੀ ਕਰ ਰਿਹਾ, ਤੁਸੀਂ ਉਹਦੇ ਨਾਲ
ਉਹ ਵੀ, ਉਹ ਸਾਰੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ।
ਸੋਹਣੀਆਂ ਲੱਗਦੀਆਂ ਨੇ, ਹੈ ਨਾ? ਬਿਲਕੁਲ। ਉਹ ਜਦੋਂ ਇਹਨਾਂ ਚੀਜ਼ਾਂ ਤੋਂ ਤੁਸੀਂ ਵਿਚਰਦੇ ਹੋ, ਫਿਰ ਇੱਕ ਕਿਤੇ ਨਾ ਕਿਤੇ ਤੁਹਾਡਾ ਧਿਆਨ ਇੱਕ ਪਾਸੇ ਹੋ ਜਾਂਦਾ ਹੈ ਵੀ ਯਾਰ ਆਹ ਮੈਨੂੰ ਚੀਜ਼ ਅੱਛੀ ਲੱਗੀ।
ਹਾਂ, ਮੇਰਾ ਸਵਾਲ ਉਹੀ ਸੀ ਤੁਹਾਨੂੰ ਵੀ ਉਹ ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਚੰਗੀ ਲੱਗੀ?
ਜਿਹੜੀ ਅੱਛੀ ਲੱਗੀ। ਦੇਖੋ, ਮੈਂ ਸਿੰਗਰਾਂ ਦੇ ਇਲਾਕੇ 'ਚ ਜਾਂਦਾ ਰਿਹਾ। ਜਦੋਂ ਥੋੜ੍ਹਾ ਜਿਹਾ ਆਪ ਨੂੰ ਵੀ ਗੁਣਗੁਣਾਉਣ ਦਾ ਸੁਭਾਅ ਜਿਹਾ ਬਣਦਾ ਸੀ ਤੇ ਲੱਗਦਾ ਸੀ ਯਾਰ ਆਹ ਸਿੱਖ ਲਈਏ ਆਪਾਂ, ਫਿਰ ਲੱਗਦਾ ਸੀ ਆਹ ਸਿੱਖ ਲਈਏ। ਉਹਦੇ ਵਿੱਚ ਇੱਕ ਜਿਹੜੀ ਸਿੰਗਰ ਇੰਡਸਟਰੀ ਹੈ, ਹਾਂਜੀ, ਸਾਡੀ ਡਿਊਟ ਗਾਣਿਆਂ ਵਾਲੀ, ਸਾਡੀਆਂ ਜਿਹੜੀਆਂ ਘਰਾਂ ਦੀਆਂ ਸਮੱਸਿਆਵਾਂ ਜਾਂ ਘਰਾਂ ਦੇ ਮਾਹੌਲ 'ਚ ਛੋਟਾ ਛੋਟਾ ਇੰਟਰਟੇਨਮੈਂਟ ਜਿਹੜਾ ਬਾਹਰ ਜਾ ਕੇ ਕਈ ਵਾਰ ਉਹ ਵਲਗਰ ਵੀ ਉਹਨੂੰ ਕਹਿ ਦਿੰਦੇ ਨੇ।
ਠੀਕ ਹੈ।
ਤੇ ਕਈ ਵਾਰ ਉਹਨੂੰ ਕਹਿੰਦੇ ਨੇ ਇਹ ਸੱਭਿਅਕ ਵੀ ਹੈਗਾ, ਹੈ ਨਾ? ਉਹਨਾਂ ਦੇ ਵਿੱਚੋਂ ਕੁਝ ਚੀਜ਼ਾਂ ਨਹੀਂ ਚੰਗੀਆਂ ਲੱਗੀਆਂ ਕਿ ਜਿਹੜੇ ਟੀਚਰ ਸੀ, ਉਹ ਲੜਕੀਆਂ ਜਦੋਂ ਉਹਨਾਂ ਕੋਲ ਆਉਂਦੀਆਂ ਸੀ, ਉਹਨਾਂ ਦੀ ਸਿਖਾਉਣ ਵਾਲੀ ਵਿਧਾ ਘੱਟ, ਦੂਸਰਾ ਜਿਹੜਾ ਸ਼ੈਤਾਨ ਮਨ ਸੀ ਉਹ ਜ਼ਿਆਦਾ ਭਾਰੂ ਰਹਿੰਦਾ ਸੀ। ਫਿਰ ਲੱਗਿਆ ਵੀ ਨਹੀਂ, ਇਹ ਕੋਈ ਜ਼ਿਆਦਾ ਨਹੀਂ ਹੈ। ਜਦੋਂ ਨਾਟਕ ਦੇ ਵਿਸ਼ੇ ਨਾਲ ਹਰਪਾਲ ਟਿਵਾਣਾ ਜੀ ਹੋਰਾਂ ਦਾ ਚਮਕੌਰ ਦੀ ਗੜ੍ਹੀ, ਹਿੰਦ ਦੀ ਚਾਦਰ, ਰਾਜ ਬੱਬਰ ਹੋਰਾਂ ਦਾ, ਓਮ ਪੁਰੀ ਹੋਰਾਂ ਦਾ ਦੇਖਦੇ ਤੇ ਫਿਰ ਲੱਗਦਾ ਸੀ ਵੀ ਆਹ ਕੁਝ ਠੀਕ ਹੈ। ਜਦੋਂ ਉਹਨਾਂ ਦੇ ਨਾਲ ਸੀਮਤ ਵਿਅਕਤੀਆਂ ਨਾਲ ਵਾਸਤਾ ਰਿਹਾ, ਜਿਹੜੇ ਵਿਅਕਤੀ ਕਾਲਜਾਂ 'ਚ ਪ੍ਰੋਫੈਸਰ ਵੀ ਲੱਗੇ ਹੁੰਦੇ ਸੀ, ਉਦੋਂ ਸਮਝ ਆਈ ਵੀ ਆਪ ਕੋਲ ਵਿੱਦਿਆ ਉਹ ਨਹੀਂ ਸੀ, ਪਰ ਉਹਨਾਂ ਦੀ ਜਿਹੜੀ ਐਜੂਕੇਸ਼ਨ ਦੀ ਸਮਝ ਹੈ, ਅੱਛਾ ਇਹ ਪ੍ਰੋਫੈਸਰ ਨੇ, ਅੱਛਾ ਇਹ 'ਚ PhD ਵੀ ਹੁੰਦੀ ਹੈ, ਅੱਛਾ PhD ਇਹ ਨਾਟਕ ਤੇ ਵੀ ਹੁੰਦੀ ਹੈ।
ਤੁਸੀਂ ਗੱਲ ਕਰੀ ਜੀ। ਗਾਇਕ।
ਜੀ।
ਜੇ ਮੈਂ ਜਦੋਂ ਦੀ ਤੁਸੀਂ ਗੱਲ ਕਰਦੇ ਆ, ਉਸ ਟਾਈਮ ਤੇ ਲੁਧਿਆਣੇ ਦੇ ਬੱਸ ਅੱਡੇ ਦੇ ਸਾਹਮਣੇ ਸਾਰੇ ਕਲਾਕਾਰਾਂ ਦਾ, ਦਫ਼ਤਰ ਹੁੰਦੇ ਸੀ।
ਜੀ, ਜੀ, ਜੀ। ਜੀ, ਜੀ, ਜੀ। ਬਿਲਕੁਲ, ਬਿਲਕੁਲ ਜੀ।
ਤੁਸੀਂ ਥੋੜ੍ਹਾ ਬਹੁਤਾ ਗਾਉਣ ਵਾਲੇ ਪਾਸੇ ਵੀ ਧਿਆਨ ਰੱਖਿਆ।
ਜੀ ਜੀ
ਪਰ ਜੇ ਆਪਾਂ ਗੱਲ ਨਾਟਕ ਦੀ ਕਰਦੇ ਹਾਂ ਤੇ ਨਾਟਕ ਦਾ ਤਾਂ ਇੰਨਾ ਬਹੁਤਾ ਜ਼ਿਆਦਾ ਦੌਰ ਹੈ ਨਹੀਂ ਸੀ ਉਦੋਂ ਇਸ ਟਾਈਮ ਤੇ ਲੁਧਿਆਣੇ 'ਚ।
ਜੀ। ਨਹੀਂ, ਲੁਧਿਆਣੇ ਜਿਹੜਾ ਦੌਰ ਸੀਗਾ, ਉਹ ਹਿਸਟੋਰੀਕਲ ਜਿਹੜੀ ਸਾਰੀ ਗੱਲ ਹੈਗੀ ਆ, ਉਹ ਹੈਗੀ ਕਿ ਡਾਕਟਰ ਮਹਿੰਦਰ ਸਿੰਘ ਰੰਧਾਵਾ, ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੋਇਆ ਕਰਦੇ ਸੀ, ਉਹਨਾਂ ਨੇ 1974 ਦੇ ਵਿੱਚ ਸ਼੍ਰੀ ਹਰਪਾਲ ਟਿਵਾਣਾ ਜੀ ਹੋਰਾਂ ਨੂੰ, ਜਿਹੜੇ ਕਿ ਨੈਸ਼ਨਲ ਸਕੂਲ ਆਫ ਡਰਾਮਾ ਤੋਂ ਪਾਸ ਆਊਟ ਸੀ ਜਾਂ ਹੋਏ ਸੀ, ਉਹਨਾਂ ਨੂੰ ਇੱਥੇ ਲੈ ਕੇ ਆਂਦਾ।
ਹਾਂਜੀ। ਠੀਕ।
ਇੱਥੇ ਪੰਜਾਬੀ ਭਵਨ, ਜਿਹੜਾ ਇੱਕ ਅੱਜ ਕੱਲ੍ਹ ਬਲਰਾਜ ਸਾਹਨੀ ਹਾਲ ਦੇ ਨਾਂ ਤੇ 5000 ਦੀ ਕਪੈਸਿਟੀ ਹੈ ਉੱਥੇ।
ਮਸ਼ਹੂਰ ਹੈ। ਠੀਕ ਹੈ।
ਉੱਥੇ ਉਹਨਾਂ ਨੇ ਉਹਨਾਂ ਨੂੰ ਲਿਆ ਕੇ ਨਾਟਕ ਦੀ ਵਿਧਾ ਨੂੰ, ਪੰਜਾਬੀ ਨਾਟਕ ਨੂੰ ਪ੍ਰਮੋਟ ਕਰਨ ਵਾਸਤੇ ਚਲਾਇਆ, ਜਿਹਦੇ ਵਿੱਚ ਬੜੇ ਨਾਮਵਰ ਕਲਾਕਾਰ ਰਾਜ ਬੱਬਰ ਹੋਰੀ, ਓਮਪੁਰੀ ਹੋਰੀ, ਗਿਰਜਾ ਸ਼ੰਕਰ ਹੋਰੀ, ਨਿਰਮਲ ਰਿਸ਼ੀ ਅੱਜ ਦੇ ਟਾਈਮ ਜੋ ਅੱਛਾ ਕੰਮ ਕਰ ਰਹੀ ਹੈ, ਸਰਦਾਰ ਸੋਹੀ ਹੋਰੀ, ਹੋਰ ਵੀ ਬੜੇ ਨਾਮ ਜਿਹੜੇ ਛੋਟੇ ਛੋਟੇ ਹੈ, ਉਹਨਾਂ ਦੇ ਵਿੱਚੋਂ ਉਹ ਨਿਕਲੇ।
ਠੀਕ ਹੈ। ਠੀਕ। ਠੀਕ ਹੈ। ਠੀਕ।
ਮੈਨੂੰ ਮੇਰੇ ਫਾਦਰ ਬਤੌਰ ਦਰਸ਼ਕ ਦਿਖਾਉਣ ਵਾਸਤੇ ਲੈ ਕੇ ਗਏ। ਤੇ ਮੈਨੂੰ ਉਹ ਵਿਧਾ ਜਿਹੜੀ ਵਧੀਆ ਲੱਗੀ ਗਾਇਕਾਂ ਵਾਲੀ ਨਾਲੋਂ ਜਾਂ ਦੂਸਰੇ।
ਅੱਛਾ। ਵੀ ਜਿਹੜਾ ਨਾਟਕ ਵਾਲੇ ਪਾਸੇ ਉਹ ਤੁਹਾਨੂੰ ਦੇਖਣ ਤੋਂ ਬਾਅਦ ਜੋ ਵੀ ਤੁਸੀਂ ਇੱਕ ਜਾਂ ਦੋ ਨਾਟਕ ਦੇਖੇ ਆ, ਉਸ ਤੋਂ ਬਾਅਦ ਤੁਹਾਨੂੰ ਇਹ ਲੱਗਿਆ ਵੀ ਮੈਂ ਜੇ ਇਸ ਪਾਸੇ ਜਾਵਾਂ ਗਾਉਣ ਦੀ ਬਜਾਏ ਤਾਂ ਉਹ ਵਧੀਆ।
ਹਾਂ ਜੀ ਜੀ ਜੀ, ਉਹ ਜ਼ਿਆਦਾ ਵਧੀਆ ਹੈ।
ਹਾਂ।
ਉਹਦੇ ਵਿੱਚ
ਪਰ ਜੇ ਦੂਸਰੇ ਪਾਸੇ ਆਪਾਂ ਦੇਖੀਏ ਤਰਲੋਚਨ ਜੀ, ਜੇ ਤੁਸੀਂ ਗਾਉਣ ਵਾਲੇ ਪਾਸੇ ਗਏ ਹੁੰਦੇ ਤਾਂ ਸ਼ਾਇਦ ਤੁਹਾਡੀ ਮੁਲਾਕਾਤ ਹੀ ਨਾ ਹੁੰਦੀ ਸਾਡੇ ਨਾਲ ਅੱਜ।
ਇਹ ਵੀ ਮਤਲਬ ਇੱਕ ਸਬੱਬ ਦੀ ਗੱਲ ਹੈ, ਹਨਾ?
ਹਾਂ।
ਹੋ ਸਕਦਾ ਮੈਨੂੰ ਮੋੜ ਉਹ ਮੁੜਿਆ ਹੋਵੇ ਵੀ ਆਪਾਂ ਮਿਲਣਾ ਸੀ, ਆਪਾਂ ਉਸ ਨੂੰ ਵੀ ਜੇ ਸ਼ਾਮਲ ਕਰ ਲਈਏ।
ਠੀਕ ਹੈ। ਹਾਂ।
ਤੇ ਉਹ ਜਿਹੜਾ ਹਰਪਾਲ ਟਿਵਾਣਾ ਦਾ ਗਰੁੱਪ ਸੀਗਾ ਜਾਂ ਉੱਥੇ ਉਹ ਕਰਦਾ ਸੀ, ਉਹ ਧਾਰਮਿਕ ਨਾਟਕਾਂ ਨੂੰ, ਜਿਵੇਂ ਹਿੰਦ ਦੀ ਚਾਦਰ ਬਹੁਤ ਪਪੂਲਰ ਹੋਇਆ, ਚਮਕੌਰ ਦੀ ਗੜ੍ਹੀ ਬਹੁਤ ਪਪੂਲਰ ਹੋਇਆ, ਮੇਲਾ ਮੁੰਡੇ ਕੁੜੀਆਂ ਦਾ, ਲੌਂਗ ਦਾ ਲਿਸ਼ਕਾਰਾ, ਦੀਵਾ ਬਲੇ ਸਾਰੀ ਰਾਤ, ਚੰਡੀਗੜ੍ਹ ਮੁਸੀਬਤਾਂ ਦਾ ਘਰ, ਮਤਲਬ ਇਸ ਤਰ੍ਹਾਂ ਦੇ ਜਦੋਂ ਹਾਂ ਉਹ ਨਾਟਕ ਉਹ ਜਿਹੜੇ ਦੇਖਣ ਨੂੰ ਮਿਲੇ, ਉਹਨਾਂ ਨੇ ਜਾਂ ਤਾਂ ਕਹਿ ਲਓ ਵੀ ਉਸ ਮੌਕੇ ਦੇ ਸੁਭਾਅ ਨੂੰ ਇੱਕਦਮ ਚੇਂਜ ਜਿਹਾ ਕਰਤਾ।
ਹਾਂਜੀ। ਹੂੰ। ਹਾਂ। ਹੂੰ। ਠੀਕ ਹੈ। ਹਾਂ। ਹੂੰ।
ਜਦੋਂ ਉਹਨਾਂ ਵਿਅਕਤੀਆਂ ਨੂੰ ਮਿਲਣ ਲੱਗੇ,
ਹਾਂ
ਉਹਦੇ ਵਿੱਚ ਜਦੋਂ ਐਜੂਕੇਟਡ ਲੋਕ ਸ਼ਾਮਲ ਹੁੰਦੇ ਸੀ, ਭਾਵੇਂ ਆਪ ਉਹਨੇ ਵਿੱਦਿਆ ਨਹੀਂ ਪ੍ਰਾਪਤ ਕੀਤੀ, ਪਰ ਜਦੋਂ ਐਂ ਲੱਗਦਾ ਸੀ ਅੱਛਾ ਇਹ ਪ੍ਰੋਫੈਸਰ ਨੇ ਯਾਰ, ਅੱਛਾ ਨਾਟਕ ਕਰਦੇ ਨੇ ਵੀ, ਤੇ ਫਿਰ ਸਮਝ ਆਈ ਜਦੋਂ ਨਾਟਕਕਾਰਾਂ ਦਾ ਜ਼ਿਕਰ ਹੋਣਾ ਸ਼ੁਰੂ ਹੋਇਆ ਵੀ ਯਾਰ ਬਹੁਤ ਵੱਡੇ ਵੱਡੇ ਗੁਰਦਿਆਲ ਸਿੰਘ ਫੁੱਲ ਹੋਰੀ, ਕਪੂਰ ਸਿੰਘ ਘੁੰਮਣ ਹੋਰੀਂ, ਮਤਲਬ ਐਡੇ ਐਡੇ ਨਾਟਕਕਾਰ, ਸੰਤ ਸਿੰਘ ਸੇਖੋਂ ਹੋਰੀਂ, ਹੈ ਨਾ, ਜਿਹੜਾ ਕਿ ਐਜੂਕੇਸ਼ਨ ਲੈਵਲ ਤੇ ਉਹਨਾਂ ਦਾ ਬੜਾ ਨਾਮ ਹੈ।
ਹਾਂ ਹਾਂ। ਹੂੰ। ਹੂੰ। ਹਾਂਜੀ, ਹਾਂਜੀ।
ਵੱਖਰੀ ਗੱਲ ਹੈ ਕਿ ਬਹੁਤ ਆਲੋਚਕਾਂ ਨੇ ਇਹ ਵੀ ਗੱਲ ਕੀਤੀ ਕਿ ਸੰਤ ਸਿੰਘ ਸੇਖੋਂ ਕਾਮਯਾਬ ਸੀ, ਬਤੌਰ ਨਾਟਕ ਉਹ ਫਲਾਪ ਸੀ।
ਠੀਕ।
ਬਟ ਐਜੂਕੇਸ਼ਨ ਲੈਵਲ ਤੇ ਉਹਨਾਂ ਦੇ ਯੂਨੀਵਰਸਿਟੀ ਲੈਵਲ ਤੇ ਬਹੁਤ ਨਾਟਕ ਚੱਲਦੇ ਸੀ।
ਜੇ ਮੈਂ ਗੱਲ ਕਰਾਂ, ਤਰਲੋਚਨ ਜੀ, ਜਦੋਂ ਤੁਹਾਡਾ ਟਾਈਮ ਸੀ, ਤੁਸੀਂ ਆਪਦੀ ਜ਼ਿੰਦਗੀ 10, 15, 20 ਸਾਲ 'ਚ ਇਸ ਪਾਸੇ ਲਾਈ, ਉਹ ਟਾਈਮ ਦੇ ਵਿੱਚ ਤੁਹਾਡੇ ਕਿਹੜੇ ਵਧੀਆ, ਜੋ ਤੁਸੀਂ ਸਮਝਦੇ ਹੋ, ਚੰਗੇ ਮਸ਼ਹੂਰ ਨਾਟਕ ਹੋਏ ਆ, ਜੇ ਉਹਨਾਂ ਦੀ ਸਾਡੇ ਬਾਰੇ ਸਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਦਿਓ ਤਾਂ।
ਜੀ। ਮੈਂ ਉਸ ਪੀਰੀਅਡ ਤੋਂ ਜਦੋਂ ਨਾਟਕ ਦੇ ਨਾਲ ਜੁੜਿਆ ਤੇ ਉਦੋਂ ਮੈਨੂੰ ਬਲਵੰਤ ਗਾਰਗੀ, ਮਤਲਬ ਸਾਡੇ ਮਾਲਵੇ ਦਾ ਬੜਾ ਪ੍ਰਸਿੱਧ ਨਾਟਕਕਾਰ ਹੋਇਆ।
ਜੁੜ ਗਏ ਤੁਸੀਂ। ਹਾਂਜੀ।
ਤੇ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦਾ DD Delhi poplar ਹੁੰਦਾ, ਦੂਰਦਰਸ਼ਨ।
ਠੀਕ।
ਤੇ ਉੱਥੇ ਸਾਂਝਾ ਚੁੱਲ੍ਹਾ ਉਹਨਾਂ ਦਾ ਨਾਟਕ ਵੀ ਚੱਲਦਾ ਹੁੰਦਾ ਸੀ।
ਠੀਕ ਹੈ।
ਠੀਕ ਹੈ ਨੀ? ਪਰ ਜਦੋਂ ਉਹਨਾਂ ਦੇ ਨਾਟਕ ਕਣਕ ਦੀ ਬੱਲੀ, ਦੀਵਾ ਬਲੇ ਸਾਰੀ ਰਾਤ, ਉਹ ਚੀਜ਼ਾਂ ਨੂੰ ਪੜ੍ਹਿਆ ਤੇ ਲੱਗਿਆ ਵੀ ਯਾਰ ਇਹ ਇੱਕ ਵਿਅਕਤੀ ਨੂੰ ਬੜਾ ਨੇੜੇ ਲੈ ਕੇ ਆਉਣ ਵਾਲਾ ਔਰ ਇੱਕ ਆਮ ਭਾਸ਼ਾ ਚ, ਆਮ ਬੋਲ ਚਾਲ ਬੋਲੀ ਚ ਵਧੀਆ ਲੇਖਕ ਆ ਉਹ। ਫਿਰ ਉਹ ਨਾਟਕ 'ਚ ਅਲੱਗ-ਅਲੱਗ ਐਕਸਪੈਰੀਮੈਂਟ ਚੋਂ ਹੁੰਦਿਆਂ ਹੁੰਦਿਆਂ ਅਸੀਂ ਦੀਵਾ ਬਲੇ ਸਾਰੀ ਰਾਤ 2004 ਚ ਕੀਤਾ।
ਅੱਛਾ।
ਮੈਨੂੰ ਨਹੀਂ ਸੀ ਪਤਾ, ਪਰ ਉਹ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ MA Punjabi ਦੇ ਵਿੱਚ ਵੀ ਸਬਜੈਕਟ ਸੀਗਾ।
ਅੱਛਾ।
ਤੇ ਸਾਡੇ ਕੋਲ ਕਾਲਜ ਦੇ ਸਟੂਡੈਂਟ ਬਹੁਤ ਦਰਸ਼ਕ ਬਣੇ।
ਠੀਕ।
ਉਹ ਕਹਿੰਦੇ ਸਾਨੂੰ ਇਹ ਤੇ ਸਰਚ ਕਰਨਾ, ਪੜ੍ਹਨਾ, ਇਹ ਤੇ ਨੋਟਸ ਬਣਾਉਣ ਦੇ ਨਾਲੋਂ ਜਿਹੜੀ ਦੇਖਣ ਵਾਲੀ ਵਿਧਾ ਹੈ, ਉਹ ਸਾਨੂੰ ਜਲਦੀ ਸਮਝ ਆਉਂਦੀ ਹੈ।
ਠੀਕ।
ਫਿਰ ਉਸ ਚੀਜ਼ ਨੇ ਜਦੋਂ ਇੱਕ ਆਲੇ ਦੁਆਲੇ ਦਰਸ਼ਕਾਂ 'ਚ ਵੀ, ਆਲੇ ਦੁਆਲੇ ਜਾਣਕਾਰ ਵਿਅਕਤੀਆਂ 'ਚ ਵੀ, ਸਾਹਿਤਕਾਰਾਂ 'ਚ ਵੀ ਇੱਕ ਵਧੀਆ ਨਾਮ ਬਣਿਆ ਵੀ ਯਾਰ ਇੱਕ ਅੱਛਾ ਨਾਟਕ ਕੀਤਾ ਇਹਨਾਂ ਨੇ।
ਹਾਂਜੀ।
ਤੇ ਫਿਰ ਅਸੀਂ ਅਸਗਰ ਵਜਾਹਤ ਹੋਰਾਂ ਦਾ ਨਾਟਕ ਬਹੁਤ ਪਾਪੂਲਰ ਹੈ, ਜਿਸ ਲਾਹੌਰ ਨਹੀਂ ਵੇਖਿਆ ਜੰਮਿਆ ਨਹੀਂ।
ਅੱਛਾ।
ਉਹ ਅਸੀਂ ਕੀਤਾ।
ਬਹੁਤ ਵਧੀਆ।
ਤੇ ਉਹਦੇ ਵਿੱਚ ਅਸੀਂ ਟੈਕਨੀਕਲ ਲੈਵਲ ਤੇ ਕਿੰਨਾ ਕੁ ਜ਼ੋਰ ਲਾ ਸਕਦੇ ਸੀ ਕਿ ਅਸੀਂ ਦੋ ਮੰਜ਼ਿਲਾ ਸੈੱਟ ਲਾਇਆ। ਦੋ ਮੰਜ਼ਿਲਾ ਸੈੱਟ ਦੇ ਵਿੱਚ ਉਹ ਨਾਟਕ ਦੀ ਕਹਾਣੀ ਸੀ ਵੀ 22 ਕਮਰਿਆਂ ਦਾ ਇੱਕ ਫਲੈਟ ਹੈ ਜਿਹੜਾ ਲਾਹੌਰ ਦੇ ਵਿੱਚ ਸ਼ਾਮਲਾਟ ਪਿਆ। ਉਹਨੂੰ ਇੱਧਰੋਂ ਗਏ ਵਿਅਕਤੀ ਵਾਸਤੇ ਉਹਨਾਂ ਨੇ ਅਲਾਟ ਕਰਤਾ। ਅਲਾਟ ਕਰਤਾ, ਜਦੋਂ ਕਮਰਿਆਂ ਦੀ ਤਲਾਸ਼ੀ ਲੈ ਰਹੇ ਨੇ ਤੇ ਉਹਦੇ ਵਿੱਚ ਇੱਕ ਬਜ਼ੁਰਗ ਔਰਤ ਨਿਕਲੀ।
ਹਾਂਜੀ।
ਹੁਣ ਜਿਹਨੂੰ ਅਲਾਟ ਹੋਇਆ ਉਹ ਵਿਅਕਤੀ ਲੜ ਰਿਹਾ ਵੀ ਤੂੰ ਇੱਥੇ ਕੀ ਕਰਦੀ ਹੈ? ਉਹ ਕਹਿੰਦੀ ਮੇਰੇ ਨਾਂ ਤੇ ਮੇਰਾ ਮਕਾਨ ਹੈ, ਮੈਂ ਕਿਵੇਂ ਕੱਢ ਸਕਦੀ ਹਾਂ?
ਅੱਛਾ।
ਹੁਣ ਉਹ ਕਸਟੋਡੀਅਨ ਡਿਪਾਰਟਮੈਂਟ ਜਿਹੜਾ ਕਸਟੋਡੀਅਨ ਆਫਿਸ ਵਾਲੇ ਸੀ ਉਹ ਅਲਾਟ ਕਰਦੇ ਸੀ। ਹੁਣ ਉਹ ਆਪਣੀ ਸਮੱਸਿਆ ਉਹਦੇ ਕੋਲ ਲੈ ਕੇ ਚਲਾ ਗਿਆ। ਹੁਣ ਜਦੋਂ ਸਮੱਸਿਆ ਉਹਨੂੰ ਆਪਣੀ ਉਹਦੇ ਕੋਲ ਲੈ ਕੇ ਚਲਾ ਗਿਆ ਤਾਂ ਉਹਨੂੰ ਕਸਟੋਡੀਅਨ ਆਫਿਸ ਨੇ ਕਿਹਾ, ਕਹਿੰਦਾ ਤੁਹਾਨੂੰ ਕੋਈ ਹੋਰ ਅਲਾਟ ਕਰ ਦਿੰਦੇ ਹਾਂ। ਹੁਣ ਉਹ ਜਿਹੜਾ ਸਨ 47 ਦੇ ਉਸ ਪੀਰੀਅਡ ਦੇ ਵਿੱਚੋਂ ਗੁਜ਼ਰੇ ਹੋਏ ਵਿਅਕਤੀਆਂ ਨਾਲ ਧੱਕਾ ਜਿਹੜਾ ਮਤਲਬ ਧੱਕੇ ਖਾਂਦਿਆਂ ਨੂੰ ਉਹਨੂੰ ਤਾਂ ਇਹ ਹੋਇਆ ਕਿ ਮਸਾਂ ਮੈਨੂੰ ਮਿਲਿਆ ਯਾਰ, ਹੁਣ ਮੈਨੂੰ ਹੋਰ ਅਲਾਟ ਕਰ ਦੇਣਗੇ।
ਠੀਕ।
ਉਹ ਮਾਈ, ਹਾਂਜੀ, ਉਹ ਮਾਈ ਕਹਿੰਦੇ ਵੀ ਤੂੰ ਇੱਥੇ ਰਹਿ, ਕੋਈ ਗੱਲ ਨਹੀਂ।
ਠੀਕ ਹੈ। ਤਰਲੋਚਨ ਜੀ, ਅੱਜ ਦੇ ਦੌਰ ਦੀ ਜੇ ਆਪਾਂ ਗੱਲ ਕਰੀਏ, ਅੱਜ ਕੱਲ ਸੋਸ਼ਲ ਮੀਡੀਆ ਦਾ ਦੌਰ ਹੈ।
ਜੀ।
ਸੋਸ਼ਲ ਮੀਡੀਆ 'ਚ ਕੀ ਹੁੰਦਾ, ਕੋਈ ਨਵਾਂ ਗਾਇਕ ਆ ਗਿਆ, ਉਹਦਾ ਕੋਈ ਗਾਣਾ ਉਹਨੂੰ ਵੀ ਨਹੀਂ ਪਤਾ ਹੁੰਦਾ, ਇਹੋ ਜਿਹਾ ਚੱਲ ਜਾਂਦਾ ਤੇ ਉਹ ਰਾਤੋਂ ਰਾਤ ਸਟਾਰ ਬਣ ਜਾਂਦਾ।
ਜੀ, ਜੀ ਜੀ।
ਇਸੇ ਤਰ੍ਹਾਂ ਹੀ ਕੋਈ ਨਾ ਕੋਈ ਵੀਡੀਓ ਕੋਈ ਆਪਣੇ ਛੋਟੀ ਮੋਟੀ ਬਣਾ ਕੇ ਪਾ ਦਿੰਦਾ ਤੇ ਉਹਦੇ ਕਰਕੇ ਵੀ ਉਹ ਹੋ ਜਾਂਦਾ।
ਬਿਲਕੁਲ।
ਜਦੋਂ ਤੁਸੀਂ ਨਾਟਕ ਦੇ ਕੰਮ 'ਚ ਆਏ, ਕੀ ਉਸ ਟਾਈਮ ਜਦੋਂ ਤੁਸੀਂ 2, 3, 4, 5 ਨਾਟਕ ਕਰੇ, ਉਹਨਾਂ 'ਚੋਂ ਕੋਈ ਇੱਕ ਐਸਾ ਨਾਟਕ ਜਿਹਨੇ ਤੁਹਾਨੂੰ ਜੇ ਮੈਂ ਕਹਾਂ ਐਸ ਲੈਵਲ ਤੋਂ ਤੇ ਇੱਥੇ ਲੈ ਗਿਆ ਹੋਵੇ, ਕੋਈ ਇੱਕ ਨਾਟਕ ਜੇ ਇਸ ਤਰ੍ਹਾਂ ਕੋਈ ਹੋਇਆ?
ਜੀ, ਜੀ, ਉਹ ਮੇਰੀ ਇੱਕ ਆਪਣੀ ਰਚਨਾ ਸੀ ਕਿ ਮੈਂ ਇੱਕ ਨਾਟਕ ਲਿਖਿਆ ਸੀ ਕਾਂ ਗਿਆਰੀ।
ਹਾਂਜੀ।
ਤੇ ਸਾਡੇ ਸਵਰਗੀ ਡਾਕਟਰ ਸਤਿਆਨੰਦ ਸੇਵਕ ਹੋਇਆ ਕਰਦੇ ਸੀ ਇੱਥੇ, ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਇੰਗਲਿਸ਼ ਦੇ ਲੈਕਚਰਰ ਸੀ।
ਹਾਂਜੀ।
ਜਦੋਂ ਮੈਂ ਨਾਟਕ ਦੀ ਕਹਾਣੀ ਲਿਖਦਿਆਂ ਲਿਖਦਿਆਂ ਉਹਨਾਂ ਨਾਲ ਜ਼ਿਕਰ ਕੀਤਾ, ਵੀ ਡਾਕਟਰ ਸਾਹਿਬ ਤੁਸੀਂ ਐਗਰੀਕਲਚਰ ਯੂਨੀਵਰਸਿਟੀ ਨਾਲ ਸੰਬੰਧਿਤ ਹੋ ਤੇ ਕਾਂ ਗਿਆਰੀ ਬਾਰੇ ਚ ਤੁਸੀਂ ਕੁਛ ਜਾਣਦੇ ਹੋ?
ਹਾਂਜੀ,
ਉਹ ਕਹਿੰਦੇ ਨਹੀਂ, ਮੈਂ ਨਹੀਂ ਜਾਣਦਾ। ਮੈਨੂੰ ਥੋੜ੍ਹਾ ਜਿਹਾ ਹੋਇਆ ਵੀ ਐਗਰੀਕਲਚਰ ਯੂਨੀਵਰਸਿਟੀ ਨਾਲ ਸੰਬੰਧਿਤ ਆ। ਫਿਰ ਮੇਰੇ ਧਿਆਨ 'ਚ ਆਇਆ ਵੀ ਕਈ ਵਾਰ ਜਿਹੜਾ ਵਿਭਾਗੀ ਕਾਰਵਾਈ ਹੁੰਦੀ ਹੈ ਉਹ ਅਲੱਗ ਹੋ ਸਕਦੀ ਹੈ।
ਹਾਂਜੀ।
ਇਹ ਹੋ ਸਕਦਾ ਹੈ ਅੰਗਰੇਜ਼ੀ ਦਾ ਵਿਸ਼ਾ ਪੜ੍ਹਾਉਂਦੇ ਹੋਣ, ਪਰ ਜਿਹੜੇ ਐਗਰੀਕਲਚਰ ਨਾਲ ਸੰਬੰਧਿਤ ਗੱਲਾਂ ਨੇ ਉਹ ਸ਼ਾਇਦ ਇਹਨਾਂ ਨੂੰ ਨਾ ਪਤਾ ਹੋਣ। ਚਲੋ ਮੈਂ ਕਾਹਨ ਸਿੰਘ ਨਾਭੇ ਹੋਰਾਂ ਦਾ ਮਹਾਨ ਕੋਸ਼ ਉਹਨਾਂ ਕੋਲ ਪੇਸ਼ ਕੀਤਾ। ਮੈਂ ਕਿਹਾ ਜੀ ਆਹ ਇੱਕ ਸ਼ਬਦ ਹੈ ਕਾਂ ਗਿਆਰੀ, ਜਿਹਨੂੰ ਕੁੰਗੀ ਵੀ ਕਹਿੰਦੇ ਨੇ, ਤੇ ਕਣਕ ਨੂੰ ਲੱਗਦੀ ਹੈ।
ਠੀਕ ਹੈ,
ਤੇ ਕਹਿੰਦੇ, ਮੈਂ ਕਿਹਾ ਵੀ ਆਹ ਮੈਂ ਇੱਕ ਸਬਜੈਕਟ ਸੋਚਿਆ। ਕਹਿੰਦੇ ਪਹਿਲਾਂ ਲਿਖ ਫਿਰ ਦੇਖਦੇ ਹਾਂ।
ਠੀਕ ਹੈ।
ਚਲੋ ਮੈਂ ਦੇਖ ਲਿਆ, ਲਿਖਿਆ ਸੁਰਮੀਤ ਜੀ, ਉਹ ਸੀ ਮਨੁੱਖ ਦੀ ਮਾਨਸਿਕਤਾ ਜਿਹੜੀ ਹੈਗੀ ਹੈ, ਸੈਕਸੁਅਲ ਮਾਨਸਿਕਤਾ ਹੈ, ਉਹਨੂੰ ਕਾਂਗਿਆਰੀ ਨਾਲ ਸਿੰਬੋਲੀਕਲ ਕੀਤਾ ਸੀ। ਕਾਂਗਿਆਰੀ ਜਿਹੜਾ ਕਣਕ ਨੂੰ ਜਦੋਂ ਵਿਟਾਮਿਨਸ ਭਰਦੇ ਨੇ ਤੇ ਦਾਣੇ 'ਚ ਹਰੇ 'ਚ ਦੁੱਧ ਜਿਹਾ ਭਰਦਾ ਹੈ, ਉਹਨੂੰ ਕੀੜਾ ਲੱਗਦਾ ਉਦੋਂ। ਅੱਛਾ। ਉਹਨੂੰ ਕਹਿੰਦੇ ਆ ਕਾਂਗਿਆਰੀ। ਤੇ ਮੈਂ ਉਹਦਾ ਜਿਹੜਾ ਕੰਪੈਰੀਜ਼ਨ ਕੀਤਾ ਸੀ, ਬੰਦੇ ਦੀ ਮਾਨਸਿਕਤਾ ਜਿਹੜੀ ਕਾਮਿਕ ਤੌਰ ਤੇ ਆਪਣੀਆਂ ਧੀਆਂ ਵੀ ਹੋ ਜਾਂਦੀਆਂ ਨੇ, ਹੈ ਨਾ, ਪਰ ਨਜ਼ਰ ਫਿਰ ਵੀ ਬਾਕੀ ਔਰਤਾਂ ਤੇ ਉਹ ਸੈਕਸੁਅਲ ਰੱਖਦਾ ਹੈ। ਉਹਨੂੰ ਸਜ਼ਾ ਵੀ ਮਿਲ ਜਾਂਦੀ ਹੈ। ਸਜ਼ਾ ਮਿਲਣ ਤੋਂ ਬਾਅਦ ਜਦੋਂ ਘਰੇ ਆਉਂਦਾ, ਦੇਖਦਾ ਵੀ ਮੇਰੀ ਧੀ ਜਵਾਨ ਹੈ, ਉਹ ਸੋਚਦਾ ਵੀ ਕੱਲ੍ਹ ਜਿਹੜਾ ਕੁਝ ਮੈਂ ਕੀਤਾ ਸੀ, ਅੱਜ ਮੇਰੀ ਧੀ ਨਾ ਹੋਵੇ। ਜਦੋਂ ਕਿ ਉਹਦੀ ਪਤਨੀ ਜਿਹੜੀ ਉਹਦੇ ਨਾਲ ਇਸ ਗੱਲ ਤੇ ਫਾਈਟ ਵੀ ਕਰਦੀ ਹੈ, ਲੜਦੀ ਵੀ ਹੈ ਵੀ ਨਹੀਂ, ਤੂੰ ਤਾਂ ਸਾਰਾ ਕੁਝ ਝੱਲ ਕੇ ਆਇਆ, ਤੂੰ ਤਾਂ ਇਹਨਾਂ ਨੂੰ ਹੌਸਲਾ ਦੇ, ਸੋਲਿਡ ਕਰ। ਪਰ ਨਹੀਂ, ਉਹ ਮਾਨਸਿਕ ਸਾਡੀ ਉਹੀ ਹੈ, ਬਿਲਕੁਲ, ਹੈ ਨਾ? ਜੇ ਅਸੀਂ ਮਤਲਬ ਕਿਸੇ ਔਰਤ ਨੂੰ ਫਿਜ਼ੀਕਲ ਨੀਡ ਨਾਲ ਦੇਖਦੇ ਹਾਂ ਤੇ ਅਸੀਂ ਆਪਣੀ ਔਰਤ, ਆਪਣੀ ਲੜਕੀ ਨੂੰ ਵੀ ਉਹੀ ਸੋਚਦੇ ਹਾਂ। ਉੱਥੇ ਅਸੀਂ ਇਹ ਨਹੀਂ ਚਾਹੁੰਦੇ ਵੀ ਨਹੀਂ, ਇਹਨੂੰ ਸੋਲਿਡ ਕਰੀਏ, ਖੜ੍ਹਾ ਕਰੀਏ। ਬਿਲਕੁਲ। ਉਹ ਮੇਰਾ ਜਿਹੜਾ ਕਾਂਗਿਆਰੀ ਨਾਟਕ ਕਾਫੀ ਪਾਪੂਲਰ ਹੋਇਆ ਸੀ, ਜਿਹੜਾ ਯੂਨੀਵਰਸਿਟੀ ਲੈਵਲ ਤੇ ਵੀ ਹੋਇਆ। ਤੇ ਫਿਰ ਉਦੋਂ ਬਾਅਦ ਉਦਾਂ ਦੇ ਮਾਹੌਲ 'ਚ ਇੱਕ ਆ ਗਿਆ ਅਣਲਿਪਿਆ। ਅੱਛਾ। ਅਣਲਿਪਿਆ ਵੀ ਉਹੀ ਸੀ ਵੀ ਸਾਡੇ ਘਰਾਂ 'ਚ ਜਿਹੜੀਆਂ ਸਾਡੇ ਅਕਸਰ ਪੰਜਾਬੀ ਗੀਤਾਂ 'ਚ ਭਰਜਾਈਆਂ ਨੂੰ
ਹਾਂ, ਜੇ ਆਪਾਂ ਉਹ ਪੁਰਾਣਾ ਦੌਰ ਦੇਖੀਏ ਤਾਂ ਉਹ ਆਪਣੇ ਜਿਹੜੇ ਸਿੰਗਰ ਹੋਏ ਆ, ਦੀਦਾਰ ਸੰਧੂ ਲੈ ਲਓ, ਆਪਣਾ ਮੁਹੰਮਦ ਸਦੀਕ ਲੈ ਲਓ, ਚਮਕੀਲਾ ਤਾਂ ਬਾਅਦ ਚ ਆਇਆ ਨਾ।
ਮੁਹੰਮਦ ਸਦੀਕ।
ਵੀ ਇਹ ਜਿਹੜੇ ਪਹਿਲਾਂ ਦੇ ਗਾਇਕ ਸੀਗੇ, ਜੀ, ਜੀ, ਜੀ। ਉਹ ਵੀ ਜੇ ਅਸੀਂ ਦੇਖਦੇ ਹਾਂ ਤਾਂ ਗਾਉਂਦੇ ਉਹੀ ਚੀਜ਼ਾਂ ਸੀ ਜੋ ਚਮਕੀਲੇ ਨੇ ਗਾਈਆਂ। ਉਹ ਚਮਕੀਲਾ ਥੋੜ੍ਹਾ ਜਿਹਾ ਜ਼ਿਆਦਾ ਉਹ ਹੋ ਗਿਆ।
ਉਹ ਹੋ ਗਿਆ। ਹਾਂ, ਬਿਲਕੁਲ। ਹਾਂ। ਉਹਨੇ ਮਤਲਬ ਆਪਣੇ ਪਰਿਵਾਰ ਦੀ ਉਹ ਸਾਰੀ ਗੱਲ ਨੂੰ ਸਾਹਮਣੇ ਲਿਆਂਦਾ ਆਪਣੇ ਪਰਿਵਾਰਾਂ ਦੀ। ਹਾਂ। ਤੇ ਉਹ ਥੋੜ੍ਹਾ ਜਿਹਾ ਲੁਕਵਾਂ ਪੇਸ਼ ਕਰਦੇ ਸੀ। ਬਿਲਕੁਲ। ਉਹ ਫਿਰ ਅਣਲਿਪਿਆ ਨਾਟਕ ਉਸ ਵਿਧਾ ਨਾਲ ਜਦੋਂ ਲੈ ਕੇ ਆਇਆ ਵੀ ਘਰੇ ਇੱਕ ਦਿਓਰ ਆਪਦੀ ਭਰਜਾਈ ਨੂੰ ਤੰਗ ਕਰਦਾ ਵੀ ਜਦ ਉਹਦੇ ਪਿਓ ਨੂੰ ਪਤਾ ਲੱਗ ਜਾਂਦਾ, ਉਹ ਫਿਰ ਪਿਓ ਪੁੱਤ ਦੀ ਖਿਚਾਈ ਕਰਦਾ ਵੀ ਯਾਰ ਇੱਕ ਸੱਭਿਅਕ ਪਰਿਵਾਰ ਬਣਾ। ਹਾਂ। ਫਿਰ ਉਹਦਾ ਭਤੀਜਾ ਜਿਹੜਾ ਹੈ, ਉਹ ਫਿਰ ਚਾਚੇ ਨੂੰ ਸਮਝਾਉਂਦਾ ਵੀ ਚਾਚਾ, ਜਦੋਂ ਮੈਂ ਛੋਟਾ ਜਿਹਾ ਸੀ ਨਾ, ਹਾਂਜੀ, ਜਿੰਨੀ ਕੁ ਤੇਰੀ ਗਰਦਨ ਹੈ, ਹੈ ਨਾ, ਮੈਂ ਉਦੋਂ ਗੱਲਾਂ ਸੁਣਦਾ ਸੀ, ਮੈਨੂੰ ਮਜ਼ਾਕ ਲੱਗਦਾ ਸੀ। ਜਦੋਂ ਮੈਂ ਵੱਡਾ ਹੋਇਆ, ਫਿਰ ਮੈਨੂੰ ਲੱਗਿਆ ਵੀ ਤੇਰੀ ਗਰਦਨ ਮੈਂ ਕਦੇ ਵੀ ਦੱਬ ਸਕਦਾ, ਜਿਹੜਾ ਤੂੰ ਮੇਰੀ ਮਾਂ ਨੂੰ ਮਜ਼ਾਕ ਕਰਦਾ। ਪਰ ਦੁੱਖ ਹੈ ਵੀ ਆਹ ਜਿਹੜਾ ਪਿਓ ਹੈ, ਮੇਰਾ ਦਾਦਾ ਹੈ, ਜਿਹਦਾ ਤੂੰ ਪੁੱਤ ਹੈ, ਇਹਨੂੰ ਦੁੱਖ ਹੋਣਾ ਹੈ।
ਫਿਰ ਆ ਜਿਹੜੀ ਮੇਰੀ ਆ ਤੇਰੀ ਮਾਂ, ਮੇਰੀ ਦਾਦੀ ਆ, ਇਹਨੂੰ ਦੁੱਖ ਹੋਣਾ। ਫਿਰ ਜਿਹੜੀ ਤੇਰੀ ਘਰ ਵਾਲੀ ਹੈ, ਤੇਰੇ ਨਾਲ ਉਮਰ ਗੁਜ਼ਾਰੀ ਹੈ। ਵੱਖਰੀ ਗੱਲ ਆ ਵੀ ਇਸ ਮਾਂ ਨੇ ਮੈਨੂੰ ਜੰਮਿਆ, ਜਿਹਨੂੰ ਤੂੰ ਮਜ਼ਾਕ ਕਰਦਾ ਹੈ, ਪਰ ਤੋਤਲੇ ਤੋਂ ਬੰਦੇ ਦੀ ਅਕਲ ਤੇਰੀ ਘਰ ਵਾਲੀ, ਮੇਰੀ ਚਾਚੀ ਨੇ, ਇਹਨੇ ਦਿੱਤੀ ਹੈ।
ਠੀਕ।
ਕਹਿੰਦਾ ਜੇ ਮੈਂ ਤੈਨੂੰ ਕੁਛ ਕਹਿ ਤਾ, ਇਹਦੇ ਸਿਰ ਦਾ ਸਾਈਂ ਚਲਿਆ ਜਾਣਾ, ਸਾਰਾ ਦੋਸ਼ ਮੇਰੀ ਮਾਂ ਤੇ ਆਉਣਾ ਵੀ ਤੇਰੇ ਕਰਕੇ ਹੋਇਆ।
ਠੀਕ।
ਉਹ ਅਣ ਪਿਆ ਕਾਫੀ ਉਸ ਮਾਮਲੇ 'ਚ।
ਬਹੁਤ ਵਧੀਆ ਤਰਲੋਚਨ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਆਖਰ ਦੇ ਵਿੱਚ ਤੁਸੀਂ ਸਾਡੇ ਦੇਖਣ ਤੇ ਸੁਣਨ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਦੇਖਣ ਤੇ ਸੁਣਨ ਵਾਲਿਆਂ ਦੇ ਵਿੱਚ ਵੀ ਆਪਣੇ ਵਰਗੇ ਉਹ ਇਨਸਾਨ ਨੇ ਜਿਹੜੇ ਅਬਜ਼ਰਵ ਕਰਕੇ ਆਪਣੀ ਜ਼ਿੰਦਗੀ ਦਾ ਆਲਾ ਦੁਆਲਾ ਸੁਧਾਰਨਾ ਚਾਹੁੰਦੇ ਨੇ। ਤੇ ਮੈਂ ਦੇਖਣ ਤੇ ਸੁਣਨ ਵਾਲਿਆਂ ਤੋਂ ਇਹ ਕਹਿਣਾ ਵੀ ਜਿਹੜੀਆਂ ਲਿਖੀਆਂ ਹੋਈਆਂ ਕਹਾਣੀਆਂ ਹੁੰਦੀਆਂ ਨੇ, ਨਾਵਲ ਹੁੰਦੇ ਨੇ, ਨਾਟਕ ਹੁੰਦੇ ਨੇ, ਉਹਨਾਂ ਨੂੰ ਪੜ੍ਹ ਕੇ ਉਹਦਾ ਨਿਚੋੜ ਕਰਕੇ ਜ਼ਿੰਦਗੀ ਨੂੰ ਸੁਧਾਰ ਦੇਣ ਵਾਸਤੇ ਆਪਣੇ ਬੱਚਿਆਂ ਨੂੰ ਵੀ ਉਹ ਸੇਧ ਦੇ ਨਾਲ ਜੋੜੋ, ਸਮਾਜ ਸਾਫ਼ ਹੋਵੇ। ਸਾਡੇ ਅੰਦਰ ਪੈਸੇ ਦੀ ਇੱਕਦਮ ਲਾਲਸਾ, ਸਰੀਰਕ ਭੁੱਖ ਦੀ ਇੱਕਦਮ ਲਾਲਸਾ, ਸਾਡੇ ਆਪਣਿਆਂ ਨਾਲ ਸਾਡੀ ਮਾਨਸਿਕ ਵਿਰੋਧਤਾ, ਭਾਵੇਂ ਇਕਨੋਮਿਕਲ ਕਰਕੇ ਲੈ ਲਓ, ਸਾਡੀ ਪ੍ਰਾਪਰਟੀ ਕਰਕੇ ਲੈ ਲਓ, ਸਾਡੀਆਂ ਹੋਰ ਚੀਜ਼ਾਂ ਕਰਕੇ ਲੈ ਲਓ, ਨਾ ਹੋਵੇ, ਬੈਲੈਂਸ ਬਣਿਆ ਰਹੇ ਤੇ ਸ਼ਾਂਤੀ ਰਹੇ।
ਠੀਕ ਹੈ, ਠੀਕ।
ਜੀ
ਇੱਕ ਸਵਾਲ ਆਖਰੀ ਤੁਸੀਂ ਹੁਣ ਰਿਟਾਇਰ, ਕੰਮਕਾਰ ਤੋਂ ਛੁੱਟੀ ਹੈ?
ਜੀ। ਜੀ। ਨਹੀਂ। ਜੀ ਜੀ ਜੀ।
ਤੇ ਟਾਈਮ ਕਿਵੇਂ ਲੰਘਦਾ?
ਟਾਈਮ ਸਰਮੀਤ ਜੀ, ਨਵੀਆਂ ਕਹਾਣੀਆਂ, ਨਵੇਂ ਨਾਟਕ, ਨਾਵਲ ਜਾਂ ਜਿਹੜੀਆਂ ਸ਼ਾਰਟ ਮੂਵੀ ਅੱਜ ਕੱਲ੍ਹ ਬੜਾ ਕਲਚਰ ਆ ਬਣਾਉਂਦੇ ਨੇ, ਉਹ ਦੇਖਦੇ ਰਹਿੰਦੇ ਆ ਵੀ ਕੀ ਸਮਾਜ 'ਚ ਸੁਧਾਰ ਹੋ ਸਕਦਾ ਹੈ, ਉਹਨਾਂ ਬਾਰੇ 'ਚ ਧਿਆਨ ਰਹਿੰਦਾ ਹੈ, ਨਵਾਂ ਕੁਝ ਲਿਖਣ ਬਾਰੇ 'ਚ ਧਿਆਨ ਰਹਿੰਦਾ ਹੈ। ਤੇ ਹਮੇਸ਼ਾ ਇਹ ਸੋਚਦੇ ਆ ਵੀ ਜਿਹੜੇ ਬੱਚੇ ਆ ਕੇ ਮੀਡੀਆ ਬਾਰੇ 'ਚ ਦੌੜ ਲਾਉਂਦੇ ਨੇ, ਐਕਟਰ ਬਣਨ ਵਾਸਤੇ ਜਾਂ ਹੋਰ ਚੀਜ਼ਾਂ ਬਣਨ ਵਾਸਤੇ ਕਰਦੇ ਨੇ, ਤੇ ਉਹਨਾਂ ਨੂੰ ਜਦੋਂ ਉਹਨਾਂ ਦੀ ਮੈਨੂਪੂਲੇਸ਼ਨ ਦਾ ਸਾਹਮਣਾ ਕਰਨ ਵਾਸਤੇ ਸਮਝਾਈਦਾ, ਤਾਂ ਜੇ ਤਾਂ ਉਹ ਸਮਝ ਜਾਣ ਤਾਂ ਆਪਣੀ ਲਾਈਫ ਨੂੰ ਸਹੀ ਬਣਾ ਲੈਂਦੇ ਨੇ, ਉਸ ਵਾਸਤੇ ਜੁੜਦੇ ਰਹੀਦਾ।
ਹਾਂਜੀ,
ਜੇ ਨਹੀਂ ਸਮਝਦੇ ਫਿਰ ਉਹ ਮਾਰ ਖਾ ਕੇ ਵਾਪਸ ਆ ਜਾਂਦੇ ਨੇ। ਕਾਰਨ ਹੈ ਸਾਡੇ ਕੋਲ ਬਹੁਤ ਕਹਾਣੀਆਂ ਨੇ।
ਹਾਂਜੀ।
ਪੰਜਾਬ ਦੇ ਵਿੱਚ ਜੇ ਆਪਾਂ ਸਿੱਖੀ ਨੂੰ ਲੈ ਕੇ ਲੈ ਲਈਏ, ਹਜ਼ਾਰਾਂ ਹੀ ਲੱਖਾਂ ਹੀ ਕਹਾਣੀਆਂ ਨੇ।
ਹਾਂਜੀ।
ਅਸੀਂ ਉਹ ਨਹੀਂ ਪੇਸ਼ ਕਰਦੇ। ਅਸੀਂ ਜੋ ਸੋਚ ਲੈਂਦੇ ਹਾਂ ਆਲੇ ਦੁਆਲੇ ਦੇ ਹਵਾ, ਆਲੇ ਦੁਆਲੇ ਦਾ, ਅਸੀਂ ਨਹੀਂ ਸੋਚਦੇ ਵੀ ਇਹ ਕੀ ਪ੍ਰਭਾਵ ਪਾਏਗਾ, ਅਸੀਂ ਪੇਸ਼ ਕਰ ਦਿੰਦੇ ਹਾਂ। ਬਾਅਦ ਚ ਸਮਝ ਆਉਂਦੀ ਵੀ ਯਾਰ ਇਹ ਕਿਸੇ ਨੂੰ ਮੈਸੇਜ ਤਾਂ ਕੋਈ ਦਿੰਦੀ ਨਹੀਂ।
ਕੋਸ਼ਿਸ਼ ਕਰਦੇ ਹਾਂ ਵੀ ਇੱਦਾਂ ਦੇ ਲੋਕ ਜੁੜਦੇ ਰਹਿਣ, ਉਹ ਲੋਕਾਂ 'ਚ ਵੰਡਦੇ ਰਹੀਏ ਜਿਹੜੀ ਸੇਧ ਦੇਵੇ।
ਠੀਕ।
ਜੀ।
ਬਹੁਤ ਧੰਨਵਾਦ ਤਰਲੋਚਨ ਸਿੰਘ ਜੀ, ਤੁਹਾਡਾ ਟਾਈਮ ਕੱਢਣ ਦਾ।
ਦੇਖੋ, ਧੰਨਵਾਦ Punjabi Link Media group ਵੱਲੋਂ ਸਰਬੀਰ ਜੀ ਤੁਹਾਡਾ, ਜਿਨ੍ਹਾਂ ਨੇ ਇਹ ਗੱਲ ਨੂੰ ਗਾਹਾਂ ਪਹੁੰਚਾਇਆ ਔਰ ਉਹਨਾਂ ਵਾਸਤੇ ਜਾਣ ਪਛਾਣ ਦੀ ਗੱਲ ਲੈ ਕੇ ਗਏ ਤਾਂ ਕਿ ਉਹਨਾਂ ਨੂੰ ਇਹ ਲੱਗੇ ਵੀ ਆਹ ਰਾਹ ਵੀ ਸਾਡੇ ਲਈ ਇੱਕ ਵਧੀਆ ਹੋ ਸਕਦਾ, ਸਾਡੀ ਜਾਣ ਪਛਾਣ ਹੋ ਸਕਦੀ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਦੋਸਤੋ। ਇਹ ਸੀਗੇ ਤਰਲੋਚਨ ਸਿੰਘ, ਜਿਹੜੇ ਸਾਰੀ ਉਮਰ ਇਹਨਾਂ ਨੇ ਨਾਟਕ ਕਰੇ ਵੀ, ਲਿਖੇ ਵੀ, ਡਾਇਰੈਕਟ ਵੀ ਕਰੇ, ਤੇ ਮੇਰਾ ਖਿਆਲ ਹੈ ਵੀ ਬਹੁਤ ਸਾਡੇ ਭੈਣਾਂ ਭਰਾਵਾਂ ਨੂੰ ਇਹਨਾਂ ਨੇ ਚੰਗੇ ਪਾਸੇ ਲਾਇਆ, ਨਾਟਕਾਂ ਤੋਂ ਜਿਹੜੀ ਸਿੱਖਿਆ ਮਿਲੀ। ਤੇ ਇਸੇ ਤਰ੍ਹਾਂ ਗੱਲਬਾਤ ਕਰਦੇ ਰਵਾਂਗੇ ਇਹਨਾਂ ਦੇ ਨਾਲ, ਫੇਰ ਵੀ ਮੁਲਾਕਾਤ ਕਰਾਂਗੇ ਕਦੇ ਨਾ ਕਦੇ। ਅੱਜ ਦਾ ਇੱਥੇ ਹੀ ਖਤਮ ਹੁੰਦਾ ਪ੍ਰੋਗਰਾਮ ਤੇ ਅਗਲਾ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।